ਲਓ ਵੀ ਦੋਸਤੋ, ਆਹ ਦੇਖੋ ਸਾਹਮਣੇ ਸੂਰਜ ਪੂਰਾ ਉੱਪਰ ਆ, ਜੋਬਨ ਤੇ ਆ। ਦੁਪਹਿਰ ਦਾ ਸਮਾਂ ਕੈਨੇਡਾ 'ਚ, ਤੇ ਇੱਧਰ ਐਂ ਲੱਗਦਾ ਵੀ ਦਿਨ ਖੁੱਲ੍ਹ ਗਿਆ, ਯਾਨੀ ਕਿ ਵਧੀਆ ਮੌਸਮ ਆ। ਠੰਡ 'ਚ ਜਦੋਂ ਇਹੋ ਜਿਹਾ ਮੌਸਮ ਆ, ਦੇਖੋ ਚਾਰ ਚੁਫੇਰੇ ਧੁੱਪ ਚਮਕਦੀ ਆ, ਚਾਰ ਚੁਫੇਰੇ ਧੁੱਪ ਚਮਕਦੀ ਆ। ਤੇ ਪਰ ਇਹ ਮੌਸਮ ਖੁੱਲ੍ਹਿਆ ਨਹੀਂ, ਧੁੱਪ ਹੈਗੀ ਪਰ ਜਿਹੜਾ ਤਾਪਮਾਨ ਆ, ਮਰਫੀ ਪਾਰਾ, ਇਹ ਤੇਈ ਮਾਈਨਸ ਆ, ਹੇਠਾਂ ਡਿੱਗ ਪਿਆ ਜਾਣੀ ਕਿ। ਤੇ ਜੋ ਤੇਈ ਮਾਈਨਸ ਆ, ਮੇਰੇ ਹੱਥਾਂ 'ਚ ਮੋਬਾਈਲ ਆ, ਇਹ ਬਸ ਹੁਣ ਇੰਨੇ ਚਿਰ 'ਚ ਹੀ ਮੇਰੇ ਹੱਥ ਸੁੰਨ ਹੋ ਗਿਆ ਪੂਰੀ ਤਰ੍ਹਾਂ। ਅਸੀਂ ਕਈ ਵਾਰੀ ਆਪਦਾ ਇੰਡੀਆ ਵਾਲਾ ਹਿਸਾਬ ਕਿਤਾਬ ਵਾਲਾ ਰੱਖ ਲੈਂਦੇ ਹਾਂ ਆਪਣਾ ਪਿਛਲਾ, ਵੀ ਅਸੀਂ ਜੀ ਹੁਣ ਜਾਂਦੇ ਹਾਂ ਤੇ ਧੁੱਪ ਬਹੁਤ ਚਮਕ ਗਈ। ਮੈਂ ਵੀ ਬੱਚਿਆਂ ਤੋਂ ਬਾਗੀ ਜਿਹੇ ਹੋ ਕੇ ਆ ਜਾਂਦਾ, ਉਹ ਕਹਿੰਦੇ ਬਥੇਰਾ ਤੂੰ ਆਹ ਤਾਪ ਆਹ ਵੇਖ ਬਰਫੀ ਪਾਰਾ ਕਿੰਨਾ। ਮੈਂ ਕਹਿੰਦਾ ਨਹੀਂ ਨਹੀਂ, ਇਹ ਨਹੀਂ ਕੋਈ ਗੱਲ ਨਹੀਂ ਖਾਸ, ਧੁੱਪ ਬਹੁਤ ਆ, ਧੁੱਪ ਪੂਰੀ ਚਮਕ ਰਹੀ ਆ। ਤੇ ਆਹ ਦੇਖੋ, ਪਰ ਇਹ ਜਿਹੜਾ ਪਾਰਾ ਬਹੁਤ ਥੱਲੇ ਆ, ਇਹ ਨਿਕਲਦਾ ਇੱਥੋਂ। ਹੇਠ ਦੀ ਜਿਹੜੇ ਗਰਮ ਸੂਟ ਪੂਰੇ ਪਾ ਕੇ, ਕੋਟ ਦੇ ਥੱਲੇ ਦੀ ਟਰੈਕ ਸੂਟ ਪਾ ਕੇ ਤੇ ਨਾਲ ਹੇਠ ਦੀ ਫੇਰ ਕੋਈ ਟੀ-ਸ਼ਰਟ ਵਗੈਰਾ ਗਰਮ ਪਾ ਕੇ, ਆਹ ਦੇਖੋ ਤੋਂ ਬੰਨ੍ਹ ਕੇ, ਜੇ ਨਹੀਂ ਬੰਨ੍ਹਦੇ ਥੋੜ੍ਹੇ ਚਿਰ 'ਚ ਇਹ ਪੂਰਾ ਫੇਸ ਆ ਜਿਹੜਾ ਮੂੰਹ ਆ ਪੂਰਾ ਉਹ ਹੋ ਜਾਂਦਾ, ਜਕੜ ਆ ਜਾਂਦਾ, ਜਕੜ 'ਚ ਆ ਜਾਂਦਾ, ਰੇਸਾ ਚੱਲ ਪਊਗਾ ਤੁਹਾਨੂੰ। ਆਹ ਦੇਖੋ, ਆਹ ਧੁੱਪ ਲੱਗਦੀ ਹੈ ਤੇ ਪਰ ਜਦੋਂ ਇੱਥੇ ਆਉਣੇ ਆ ਸੱਜਣੋ, ਇੱਥੇ ਇਹ ਕੁਛ ਨਹੀਂ ਹੁੰਦਾ। ਤਾਂ ਕਰਕੇ ਜਿਹੜੇ ਇੱਥੇ ਬਾਪੇ ਆਉਂਦੇ ਆ ਬਚ ਕੇ ਰਿਹਾ ਕਰਨ, ਤੇ ਬੀਮਾ ਇੱਥੇ ਵੈਸੇ ਨਾਲ ਦੀ ਨਾਲ ਕਰਾ ਲੈਣਾ ਚਾਹੀਦਾ, ਤੇ ਕਿਉਂਕਿ ਇੱਥੇ ਸਲਿੱਪਰੀ ਰੋਡ ਆ, ਸੜਕਾਂ ਸਲਿੱਪਰੀ ਆ, ਰਸਤੇ ਸਲਿੱਪਰੀ ਆ। ਆਹ ਜਿਹੜੀ ਰੋਡ ਸਲਿੱਪਰ ਆ, ਇਹ ਕਦੋਂ ਵੀ ਤਿਲਕ ਸਕਦਾ, ਤਿਲਕਣ ਹੈਗੀ ਜ਼ਿਆਦੇ। ਹੱਥ ਮੇਰੇ ਹੁਣ ਪੂਰੀ ਤਰ੍ਹਾਂ ਸੁੰਨ ਆ, ਐਦੂੰ ਗਾਂਹ ਇਜਾਜ਼ਤ ਨਹੀਂ ਦਿੰਦਾ ਸੱਜਣੋ। ਤੇ ਮੈਂ ਤੁਹਾਨੂੰ ਇਹ ਵੀਡੀਓ ਪਾਉਣੀ ਸੀ, ਇਹ ਦਿਖਾਉਣਾ ਸੀ ਵੀ ਦਿਨ ਇੱਥੇ ਕਿਵੇਂ ਖੁੱਲ੍ਹਦਾ। ਦਿਨ ਦੁਣ ਨਹੀਂ ਖੁੱਲ੍ਹਦੇ ਇੱਥੇ। ਆਹ ਐਡਮਿੰਟਨ ਆ ਜਿਹੜਾ, ਇਹ ਵੀਹ ਨਵੰਬਰ ਤੋਂ ਬਾਅਦ ਮਈ ਤੱਕ ਇਵੇਂ ਹੀ ਚੱਲਣਾ ਜੀ। ਆਹ ਬਰਫ਼ ਜਿਹੜੀ ਤੁਹਾਨੂੰ ਦਿਖਾ ਰਿਹਾ ਮੈਂ, ਤੇ ਇਹ ਐਵੇਂ ਹੀ ਪਈ ਰਹਿਣੀ ਆ, ਢੇਰਾਂ ਦੇ ਢੇਰ ਲੱਗ ਜਾਂਦੇ ਆ, ਖੁਰਦੀ ਨਹੀਂ। ਜੇ ਪਲੱਸ ਹੋਊਗਾ ਕਿਤੇ, ਬਾਰਸ਼ ਪਊ ਤਾਂ ਖੁਰੂ। ਤੇ ਐਡਮਿੰਟਨ 'ਚ ਤਾਂ ਬਾਰਸ਼ ਅਸੀਂ ਇੱਕ ਦਿਨ ਵੀ ਨਹੀਂ ਦੇਖੀ, ਬਰਫ਼ਬਾਰੀ ਦੇਖੀ ਆ, ਸਨੋ ਪੈਂਦੀ ਦੇਖੀ ਆ। ਤੇ ਸਰੀ 'ਚ ਮੈਂ ਜਾ ਕੇ ਆਇਆ, ਉੱਥੇ ਮੀਂਹ ਪੈਂਦਾ, ਤੇ ਉੱਥੇ ਵੀ ਹੁਣ ਬਰਫ਼ਬਾਰੀ ਪੈਣ ਲੱਗ ਗਈ ਦੋ ਫਰਵਰੀ ਤੋਂ ਬਾਅਦ। ਇੱਥੇ ਤਾਂ ਢਾਈ ਮਹੀਨੇ ਪਹਿਲਾਂ ਹੀ ਪੈਂਦੀ ਰਹੀ ਆ। ਤੇ ਆਹ ਹਾਲ ਆ ਜੀ ਇੱਥੋਂ ਦਾ।
ਆ ਦੇਖੋ, ਆਹ ਢੇਰਾਂ ਦੇ ਢੇਰ ਲਾਏ ਆ। ਧੰਨਵਾਦ ਜੀ। ਹੁਣ ਮੇਰੀ ਗੋਟੇ ਆ ਜਿਹੜੇ ਉਂਗਲਾਂ ਦੇ ਤੇ ਮੋਬਾਇਲ ਨੂੰ ਜਵਾਬ ਦੇ ਗਏ ਆ, ਤੇ ਬਸ ਤਾਂ ਕਰਕੇ ਮੈਂ ਤੁਹਾਨੂੰ ਆਹ ਜ਼ਰੂਰ ਦਿਖਾਉਣਾ ਚਾਹੁੰਦਾ ਸੀ ਵੀ ਆਪਾਂ ਕਹਿ ਦਿੰਦੇ ਆ, ਮੈਂ ਵੀ ਜਦੀ ਜੀ ਕਰਕੇ ਆ ਜਾਂਦਾ ਸੀ, ਬੱਚੇ ਰੋਕਦੇ ਸੀ। ਧੰਨਵਾਦ ਜੀ। ਆਹ ਦੇਖੋ ਜੀ, ਐਡੇ ਐਡੇ ਆਹ ਜਿਹੜੀ ਬਰਫ਼ ਆ ਨਾ, ਆਹ ਕਿੱਡੀ ਸਖਤ ਆ, ਇਹ ਜੰਮ ਜਾਂਦੀ ਹੈ, ਇਹ ਜੰਮੀ ਪੱਟੀ ਇਹਨਾਂ ਨੇ। ਆਹ ਵੇਖੋ, ਜਿਵੇਂ ਫਟਕੜੀ ਦੇ ਵੱਡੇ ਵੱਡੇ ਡਲੇ ਹੁੰਦੇ ਆ ਨਾ, ਇਹ ਬਰਫ਼ ਦੇ ਡਲੇ ਹੀ ਆ। ਸਭ ਤੋਂ ਖਤਰਨਾਕ ਹੁੰਦੇ ਆ ਜੀ ਇਹ ਜਦੋਂ ਜੰਮ ਜਾਣ। ਆਹ ਵੇਖੋ, ਢੇਰ ਲਾਤੇ ਇਹਨਾਂ ਨੇ ਇੱਥੇ। ਇਹ ਸੜਕ ਤੇ ਵੈਸੇ ਪੱਟ ਪੱਟ ਕੇ ਆਹ ਸਾਫ਼ ਕੀਤੀ ਹੈ ਸੜਕ ਇਹਨਾਂ ਨੇ ਰਸਤਾ, ਕਿਉਂਕਿ ਪੈਦਲ ਚੱਲਣ ਵਾਲਿਆਂ ਦਾ ਇਹਨਾਂ ਦੀ ਸਭ ਤੋਂ ਪਹਿਲੀ ਗੱਲ ਹੁੰਦੀ ਹੈ ਵੀ ਪੈਦਲ ਚੱਲਣ ਵਾਲਿਆਂ ਨੂੰ ਇਹ ਰਸਤਾ ਬਣਾ ਕੇ ਦੇਣਾ। ਸੜਕਾਂ 'ਤੇ ਤਾਂ ਵੈਸੇ ਗੱਡੀਆਂ ਚਲੀ ਜਾਂਦੀਆਂ। ਤੇ ਆਹ ਢੇਰ ਆ ਜਿਹੜੇ ਐਡੇ ਐਡੇ ਪੱਥਰ ਜਿਵੇਂ ਪਹਾੜ ਤੋਂ ਆਏ ਹੁੰਦੇ ਆ, ਤੇ ਹੈ ਬਰਫ਼ ਦੇ ਜਿਹੜੇ ਇੱਥੇ ਸੜਕਾਂ 'ਤੇ ਜੰਮੇ ਆ, ਉਹ ਪੱਟੇ ਇਹਨਾਂ ਨੇ। ਖੂਨ ਖੜ੍ਹ ਜਾਂਦਾ ਉਂਗਲਾਂ 'ਚ। ਆਹ ਹੁਣ ਉਂਗਲਾਂ 'ਚ ਖੂਨ ਖੜ੍ਹ ਜਾ, ਹੱਥ ਸੁੰਨ ਹੋ ਜਾਂਦੇ ਆ ਜਮਾਂ, ਕਿੰਨਾ ਕਿੰਨਾ ਚਿਰ ਸੈੱਟ ਹੀ ਨਹੀਂ ਹੁੰਦੇ। ਆਹ ਦੇਖੋ ਤਸਵੀਰ।